ਜਦੋਂ ਕਬਰ ਦੇ ਵਿੱਚ ਪਾਇਆ ਜਾ ਰਿਹਾ ਨਾ ਜੀ, ਕਬਰ ਦੇ ਅੰਦਰ ਇਹ ਫਿਰ ਬਾਬਰ ਦਾ ਜਨਮ ਹੁੰਦਾ ਹੈ। ਇਹਦਾ ਦਾਦਾ ਖੜਾ ਹੈ ਤੇ ਦਾਦਾ ਖੜਾ ਖੜਾ ਕੀ ਕਹਿੰਦਾ ਹੈ ਕਿ ਲੋਕੀ ਆਪੋ ਆਪਣੀਆਂ ਗੱਲਾਂ ਕਰਦੇ ਨੇ। ਕਿਸੇ ਨੇ ਆਖਿਆ ਲਾਲੇ ਨੂੰ ਫੜਾ ਦਿਓ, ਕਹਿੰਦਾ ਨਹੀਂ, ਮੈਂ ਆਪਣੇ ਅੱਗੇ ਵੰਸ਼ ਨੂੰ ਤੋਰਨਾ ਹੈ। ਮੈਂ ਆਪਣੇ ਪੋਤਰੇ ਨੂੰ ਮਾਤਾ ਪਿਤਾ ਦਾ ਵੀ ਪਿਆਰ ਦਿਆਂਗਾ ਤੇ ਇੱਕ ਦਾਦੇ ਦਾ ਪਿਆਰ ਵੀ ਦਿਆਂਗਾ। ਕੌਮ ਦੇ ਮਹਾਨ ਢਾਡੀ, ਕੌਮ ਦੇ ਮਹਾਨ ਵਿਦਵਾਨ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਲਾਂਡਰਾ ਆਪਣੇ ਢਾਡੀ ਦੇ ਇਸ ਵਿੱਚ ਹਾਜ਼ਰੀ ਭਰ ਚੁੱਕੇ ਨੇ। ਜੀ ਆਇਆਂ ਨੂੰ। ਆਓ ਕੇਵਲ ਇੱਕ ਕਵਿਤਾ ਆਪ ਦੀ ਸੇਵਾ ਦੇ ਵਿੱਚ ਕਹਿ ਕੇ ਆਪ ਦੇ ਖਿਮਾ ਦੇ ਜਾਚਕ ਹੋ ਜਾਣਾ ਹੈ। ਤੇ ਮੇਰੇ ਪਾਤਸ਼ਾਹ ਗੁਰਦੇਵ ਕੀ ਵੇਖਦੇ ਨੇ ਕਿ ਇਸ ਬਾਬਰ ਨੇ ਚੜ੍ਹ ਕੇ ਆਉਣਾ, ਜਿਹਦਾ ਨਾਮ ਰੱਖਿਆ ਹੈ ਜ਼ਹੀਰੁੱਦੀਨ ਬਾਬਰ, ਇਹਦੇ ਦਾਦੇ ਨੇ ਪਾਲਿਆ ਹੈ, ਲੇਕਿਨ ਇਹਨੂੰ ਐਸੀ ਸਿੱਖਿਆ ਦਿੱਤੀ, ਇਹ ਆਪਣੇ ਕਬੀਲੇ ਨੂੰ ਇਕੱਠਾ ਕਰਕੇ ਆਖਰਕਾਰ ਕਾਬਲ ਦੀ ਰਿਆਸਤ ਦੇ ਉੱਤੇ ਕਾਬਜ਼ ਹੋ ਗਿਆ ਤੇ ਇਹਨੇ ਆਪਣਾ ਰਾਜ ਭਾਗ ਅੱਗੇ ਵਧਾਉਣਾ ਚਾਹਿਆ ਤੇ ਰਾਜ ਭਾਗ ਦੇ ਉੱਤੇ ਕਾਬਜ਼ ਹੋ ਰਿਹਾ ਤੇ ਆਖਰਕਾਰ ਰਾਜ ਭਾਗ ਨੂੰ ਅੱਗੇ ਵਧਾਉਣ ਵਾਸਤੇ ਇਹਨੇ ਉਹਦੇ ਉੱਤੇ ਭੀੜ ਦੇ ਉੱਤੇ ਪਹਿਲਾ ਹਮਲਾ ਕੀਤਾ, ਫਿਰ ਸਿਆਲਕੋਟ ਦੀ ਧਰਤੀ ਤੇ ਹਮਲਾ ਕੀਤਾ ਤੇ ਤੀਜਾ ਹਮਲਾ ਅੱਜ ਇਹ ਐਮਨਾਬਾਦ ਦੀ ਧਰਤੀ ਦੇ ਉੱਤੇ ਕਰ ਰਿਹਾ ਹੈ। ਐਮਨਾਬਾਦ ਦੀ ਧਰਤੀ ਦੇ ਉੱਤੇ ਜਿਵੇਂ ਇਹਨੇ ਆਖਰਕਾਰ ਕਹਿਰ ਮਚਾਇਆ, ਉਸ ਸਮੇਂ ਦੀਆਂ ਲਾਈਨਾਂ ਜੇਕਰ ਢਾਡੀ ਸਾਥੀ ਇਸ ਤਰ੍ਹਾਂ ਕਰ ਰਿਹਾ।